ਕਈ ਵਾਰ ਇੱਥੇ ਕਹਿ ਦਿੱਤਾ ਜਾਂਦਾ ਨਾ, ਉਹ ਸਿੱਖ ਕਾਹਦਾ ਜਿਹੜਾ ਗੁਰੂ ਦੀ ਹਜ਼ੂਰੀ 'ਚ ਲੜ ਪਿਆ। ਇਹ ਬਿਆਨ ਗਲਤ ਹੈ। ਜਦੋਂ ਗੁਰੂ ਦੀ ਤੋਹੀਨ ਹੋ ਰਹੀ ਹੈ, ਕੋਈ ਤੁਹਾਡੇ ਬਾਪ ਦੀ ਦਾੜ੍ਹੀ ਪੁੱਟ ਰਿਹਾ ਹੋਵੇ ਤੇ ਤੁਸੀਂ ਇਹ ਥੋੜ੍ਹੀ ਵੇਖਣਾ ਹੈ ਵੀ ਜਗ੍ਹਾ ਕਿਹੜੀ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਗੁਰੂ ਸਾਡੇ ਮਾਤਾ ਪਿਤਾ ਨੇ, ਉਹਨਾਂ ਦੀ ਕੋਈ ਤੋਹੀਨ ਕਰਦਾ ਹੈ, ਸੇਵਾ ਹਜ਼ੂਰੀ 'ਚ ਹੀ ਹੋ ਜਾਂਦੀ ਹੈ। ਬਾਬਾ ਬਿਧੀ ਚੰਦ ਨੇ ਘੇਰੜ ਵੱਲ ਵੇਖਿਆ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਘੇਰੜ ਆਂਦਾ, ਜੀ ਇਹ ਜਗ੍ਹਾ ਸਾਡੀ ਹੈ ਜਿੱਥੇ ਬੈਠੇ ਹੋ। ਮਹਾਰਾਜ ਕਹਿੰਦੇ ਸਾਡੇ ਕੋਲ ਕਾਗਜ਼ ਨੇ, ਮੁੱਲ ਖਰੀਦੀ ਹੈ। ਕਹਿੰਦਾ ਕਾਗਜ਼ ਝੂਠੇ, ਤੁਸੀਂ ਵੀ ਝੂਠੇ, ਗੁਰੂ ਨਾਨਕ ਦਾ ਘਰ ਹੀ ਝੂਠਿਆਂ ਦਾ ਘਰ। ਜਦੋਂ ਗੁਰੂ ਨਾਨਕ ਸਾਹਿਬ ਦੇ ਘਰ ਦੀ ਗੱਲ ਆਈ ਤੇ ਮਾਰ ਮਾਰ ਜੁੱਤੀਆਂ ਬਾਬਾ ਬਿਧੀ ਚੰਦ ਨੇ ਘੇਰੜ ਨੂੰ ਗੁਰੂ ਹਰਗੋਬਿੰਦ ਸਾਹਿਬ ਦੀ ਹਜ਼ੂਰੀ 'ਚ ਮਾਰਿਆ ਹੈ। ਸੋ ਇਹਨੂੰ ਸਮਝਿਓ, ਜੇ ਆਪਣੀ ਪ੍ਰਧਾਨਗੀ ਲਈ ਜਾਂ ਕਿਸੇ ਮਸਲੇ ਲਈ ਝਗੜਾ ਕਰਦੇ ਆ, ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਆ ਗੁਰੂ ਦੀ ਹਜ਼ੂਰੀ 'ਚ, ਇਹ ਤੇ ਆ ਗਲਤ। ਜੇ ਕੋਈ ਗੁਰੂ ਸਿਧਾਂਤ ਦੀ ਉਲੰਘਣਾ ਕਰਦਾ ਹੈ, ਗੁਰੂ ਦੀ ਸ਼ਾਨ ਦੇ ਖਿਲਾਫ ਕੋਈ ਬੋਲਦਾ ਹੈ, ਤੇ ਉਹਦੀ ਸੇਵਾ ਹਜ਼ੂਰੀ 'ਚ ਹੀ ਕਰਦਾ ਰਿਹਾ ਹੈ ਖਾਲਸਾ। ਮੱਸੇ ਰੰਗੜ ਦਾ ਸਿਰ ਹਰਮੰਦਰ ਸਾਹਿਬ ਗੁਰੂ ਕੀ ਹਜ਼ੂਰੀ 'ਚ ਹੀ ਲੱਥਾ ਹੈ। ਉਹ ਤੇ ਕਿਤਾਬ ਬਣਾ ਕੇ ਰੱਖਿਆ ਸੀ ਗੁਰੂ ਗ੍ਰੰਥ ਸਾਹਿਬ ਨੂੰ ਇਦਾਂ ਹੀ ਉਹਨੇ। ਨਜਾਇਜ਼ ਨਹੀਂ, ਜਾਇਜ਼, ਜਿਹੜਾ ਸਿਧਾਂਤ ਦੀ ਉਲੰਘਣਾ ਕਰੇ। ਮੈਂ ਤੇ ਕਹਿਣਾ ਭਾਈ, ਜੇ ਕੋਈ ਹਿੰਦੂ ਵੀਰਾਂ ਦੇ ਮੰਦਰ ਨੂੰ ਢਹਿ ਢੇਰੀ ਕਰਦਾ, ਉਹਦੀ ਵੀ ਸੇਵਾ ਹੋਣੀ ਚਾਹੀਦੀ ਹੈ, ਡਾਂਗ ਫਿਰਨੀ ਚਾਹੀਦੀ ਹੈ। ਜੇ ਕੋਈ ਕਿਸੇ ਦੀ ਮਸਜਿਦ ਢਾਉਂਦਾ ਹੈ, ਉਹਦੀ ਵੀ ਸੇਵਾ ਹੋਣੀ ਚਾਹੀਦੀ ਹੈ। ਪਰ ਉਹ ਇਸਲਾਮ ਦਾ ਤੇ ਪਹਿਰਾ ਹੁਣ ਬੜਾ ਢਿੱਲਾ ਹੈ ਇਸ ਗੱਲੋਂ। ਉਹ ਗੈਰਾਂ ਨੇ ਤੇ ਕੀ ਮਸਜਿਦ ਢਾਉਣੀ ਹੈ, ਉਹ ਸ਼ੀਆ ਸੁੰਨੀ ਇੱਕ ਦੂਜੇ ਦੀਆਂ ਹੀ ਮਸਜਿਦਾਂ ਢਾਈ ਜਾਂਦੇ ਨੇ। ਸੁੰਨੀਆਂ ਦਾ ਜ਼ੋਰ ਹੈ, ਸ਼ੀਆ ਤੇ ਨਾ ਮਾਤਰ ਹੀ ਰਹਿ ਗਏ ਨੇ। ਪਰ ਕੋਈ ਵੀ ਧਾਰਮਿਕ ਸਥਾਨ ਹੈ, ਉਹਨੂੰ ਢਾਉਣਾ ਇਹ ਇਨਸਾਨੀਅਤ ਨਹੀਂ ਹੈ। ਤੇ ਜਿਹੜਾ ਸਿੱਖ ਜਗਤ ਦੇ ਸਿਧਾਂਤ ਨੂੰ ਛਲਨੀ ਕਰਦਾ ਹੈ, ਉਹਨੂੰ ਫਿਰ ਸਿੱਖ ਢਾਹ ਲੈਂਦੇ ਨੇ। ਜੇ ਬੜੇ ਬੜੇ ਮੱਸਾ ਰੰਗੜ ਵਰਗੇ ਅਹੰਗ ਦੇ ਵਿੱਚ ਚੂਰ ਲੋਕਾਂ ਨੇ ਬੇਅਦਬੀ ਕੀਤੀ ਸਥਾਨ ਦੀ ਤੇ ਸਿੰਘਾਂ ਢਾਹ ਲਿਆ। ਬੀਬੀ ਇੰਦਰਾ ਗਾਂਧੀ ਨੇ ਸਾਡੇ ਅਕਾਲ ਤਖਤ ਸਾਹਿਬ ਦੀ ਬੇਅਦਬੀ ਕੀਤੀ ਤੇ ਸਿੰਘਾਂ ਨੇ ਖੁਰਾ ਖੋਜ ਮਿਟਾਤਾ।
ਇਹ ਕਿਸੇ ਵੀ ਧਰਮ ਨਾਲ ਸੰਬੰਧਿਤ ਕੋਈ ਧਾਰਮਿਕ ਸਥਾਨ ਹੈ ਭਾਈ ਜੀ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ। ਸਤਿਕਾਰ ਅਗਲੇ ਦਾ ਕਰੋ ਤੇ ਆਪਣਾ ਕਰਵਾਓ। ਸਤਿਕਾਰ ਨੂੰ ਸਤਿਕਾਰ ਹੈ, ਸਾਰਿਆਂ ਨੂੰ ਆਪਣਾ ਪਾਵਨ ਸਥਾਨ, ਆਪਣਾ ਪਿਤਾ ਗੁਰੂ ਪਰਮੇਸ਼ਰ ਪਿਆਰਾ ਹੈ। ਜੇ ਕੋਈ ਹਿੰਦੂ ਮੂਰਤੀ ਦੀ ਬੇਅਦਬੀ ਨਹੀਂ ਜਰ ਸਕਦਾ ਤੇ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ 'ਚ ਲੱਗੀ ਗੋਲੀ ਨਹੀਂ ਜਰ ਸਕਦੇ। ਤੇ ਸਜ਼ਾ ਮੌਤ ਹੀ ਹੈ ਇਹਦੀ, ਹੋਰ ਕੋਈ ਹੀਲਾ ਹੈ ਹੀ ਨਹੀਂ, ਕਿਉਂਕਿ ਕੋਰਟ ਨੇ ਤੇ ਕਰਨਾ ਕੁਝ ਨਹੀਂ ਹੁੰਦਾ। ਕੋਰਟ ਕੁਝ ਨਹੀਂ ਕਰਦਾ। ਉੱਥੇ ਝੂਠੇ ਗਵਾਹ ਜਾਂਦੇ ਨੇ, ਮੁਕੱਦਮੇ ਇਦਾਂ ਹੀ ਰਫਾ ਦਫਾ ਕਰ ਦਿੱਤੇ ਜਾਂਦੇ ਨੇ। ਘੱਟ ਗਿਣਤੀਆਂ ਨੂੰ ਨਿਆਂ ਆਪ ਹੀ ਲੈਣਾ ਪੈਂਦਾ ਹੈ।